ਸਰ, ਇੱਕ ਜਸੂਸ ਕਹਿ ਰਹੇ ਗ੍ਰਿਫਤਾਰ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੀ ਇੰਟੀਮੇਸ਼ਨ ਹੈ ਪੁਲਿਸ ਕੋਲ, ਕਾਰਵਾਈ ਕੀ ਹੋਈ ਹੈ ਔਰ ਕੀ ਲਿੰਕ ਕੀ ਸੀ ਉਹਦੇ ਪਾਕਿਸਤਾਨ ਨਾਲ?
ਆ ਦੇਖੋ, ਇੱਕ ਸੋਸ਼ਲ ਮੀਡੀਆ ਦੇ ਉੱਤੇ ਕੁਝ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਇੱਕ ਜਿਹੜਾ ਜਸੂਸ ਹੈਗਾ ਬਠਿੰਡਾ ਪੁਲਿਸ ਨੇ ਫੜਿਆ। ਅ, ਮੈਂ ਉਹਦੇ ਵਿੱਚ ਕਲੈਰੀਫਾਈ ਕਰਨਾ ਚਾਹਾਂਗਾ ਕਿ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਥਾਣਾ ਕੈਂਟ ਤੋਂ ਰਿਸੀਵ ਹੋਈ ਹੈ, ਜਿਸ ਦੇ ਵਿੱਚ ਇੱਕ ਅ, ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ। ਇਹ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰਦਾ ਸੀਗਾ ਲਾਸਟ ਸੱਤ ਅੱਠ ਸਾਲ ਦੇ ਉੱਪਰ। ਤਾਂ ਇਸ ਦੇ ਮੋਬਾਈਲ ਦੇ ਵਿੱਚੋਂ ਕੁਝ ਜਿੱਦਾਂ ਹਨੀ ਟਰੈਪ ਵਰਗੀਆਂ ਚੀਜ਼ਾਂ ਹੈਗੀਆਂ ਨੇ, ਉੱਦਾਂ ਦੀ ਚੀਜ਼ਾਂ ਸ਼ੱਕੀ ਹਾਲਾਤ ਵਿੱਚ ਪਾਈਆਂ ਗਈਆਂ ਨੇ। ਅ, ਸਾਡੇ ਵੱਲੋਂ ਜਿਹੜਾ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਥਾਣਾ ਕੈਂਟ ਦੇ ਵਿੱਚ। ਅ, ਇਸ ਸਟੇਜ ਦੇ ਉੱਪਰ ਇਹ ਕਹਿਣਾ ਅ, ਮਤਲਬ ਅ, ਅਮ, ਮਤਲਬ ਔਨ ਫੈਕਟਸ ਜੇ ਕਹੀਏ ਤਾਂ ਜਸੂਸ ਵਾਲੀ ਗੱਲ ਜਿਹੜੀ ਹੈਗੀ ਫਿਲਹਾਲ ਸਾਹਮਣੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਕਲੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਅ, ਇਹ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਇਆ ਤੇ ਕੀ ਕੀ ਜਾਣਕਾਰੀ ਇਹਨੇ ਸਾਂਝੀ ਕੀਤੀ ਹੈ। ਉਸ ਸੰਬੰਧ ਦੇ ਵਿੱਚ ਤਫਤੀਸ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੋਬਾਈਲ ਹੈਗਾ ਉਹਦੀ ਫੋਰੈਂਸਿਕ ਐਨਾਲਿਸਿਸ ਜਿਹੜਾ ਹੈਗਾ ਕਰਵਾ ਰਹੇ ਹਾਂ। ਫੈਕਟ ਸਾਹਮਣੇ ਆਉਣ ਤੇ ਜਿਹੜੀ ਹੈਗੀ ਅੱਗੇ ਕਾਰਵਾਈ ਕੀਤੀ ਜਾਊਗੀ। ਫਰਦਰ ਜਿਹੜੀ ਹੈਗੀ ਹੈ ਅਸੀਂ ਤਫਤੀਸ਼ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ।
ਲੜਕੀ ਕਿੱਥੋਂ ਦੀ ਹੈ?
ਸਰ, ਉਹ ਲੜਕੀ ਪਾਕਿਸਤਾਨ ਨਾਲ ਲਿੰਕ ਹੈ, ਪਾਕਿਸਤਾਨ ਦੀ ਹੈ ਜਾਂ ਕੀ ਹੈ ਉਸ
ਉਹ ਤਾਂ ਦੇਖੋ ਜੀ, ਜਦੋਂ ਮੋਬਾਈਲ ਦੇ ਉੱਪਰ ਜਿੱਦਾਂ ਸਾਈਬਰ ਫਰਾਡ ਦੇ ਵਿੱਚ ਕਈ ਕਾਲਸ ਆਉਂਦੀਆਂ ਨੇ, ਉਹ ਤਾਂ ਜਿੱਦਾਂ ਉਹਨਾਂ ਨੇ ਅ, ਲੜਕੀ ਦਾ ਨਾਮ ਦੱਸ ਕੇ ਜਿੱਦਾਂ ਗੱਲ ਕੀਤੀ ਹੈ, ਤਾਂ ਹੋ ਸਕਦਾ ਉਹ ਲੜਕੀ ਵੀ ਨਾ ਹੋਵੇ। ਇੱਕ ਅ, ਅ, ਉਸ ਤੋਂ ਬਾਅਦ ਜਦੋਂ ਇਹਨੂੰ ਲੱਗਿਆ ਵੀ ਲੜਕੀ ਹੈਗੀ ਹੈ, ਉਹਦੇ ਨਾਲ ਥੋੜ੍ਹਾ ਜਿਹਾ ਅਟੈਚ ਹੋ ਗਿਆ ਇਮੋਸ਼ਨਲੀ, ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਨ ਲੱਗ ਗਿਆ। ਬਟ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਹੈਗਾ ਵੀ ਇਹਦੇ ਵਿੱਚ ਕਿਹੜੀ ਕਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਪ੍ਰੀਲਿਮਿਨਰੀ ਸਟੇਜ ਤੇ ਜਸੂਸ ਕਹਿਣਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਊਗਾ।
ਪਾਕਿਸਤਾਨ ਤੋਂ ਕਾਲਜ ਹੈ ਜੀ?
ਪਰ ਕਲੀਨ ਚਿੱਟ ਵੀ ਨਹੀਂ ਦੇ ਸਕਦੇ ਸਰ, ਹੁਣ ਤੱਕ ਕਲੀਨ ਚਿੱਟ ਵੀ ਨਹੀਂ ਦੇ ਸਕਦੇ।
ਨਹੀਂ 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 ਕਲੀਨ ਚਿੱਟ ਨਹੀਂ ਦੇ ਸਕਦੇ। ਅਜੇ ਆਪਾਂ ਮੁਕੱਦਮਾ ਦਰਜ ਕੀਤਾ ਥਾਣਾ ਕੈਂਟ ਦੇ ਵਿੱਚ, ਇਹਦੀ ਅਸੀਂ ਤਫਤੀਸ਼ ਕਰ ਕਰ ਰਹੇ ਹਾਂ। ਜਿਹੜਾ ਇਹਦਾ ਮੋਬਾਈਲ ਹੈਗਾ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਉਹਦੀ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ। ਉਸ ਤੋਂ ਬਾਅਦ ਹੀ ਇਹ ਜਿਹੜਾ ਹੈਗਾ ਅ, ਕਿਸੇ ਨਤੀਜੇ ਤੇ ਪਹੁੰਚ ਸਕਾਂਗੇ ਕਿ ਵੀ ਕਿੰਨੀ ਕਿਹੜੀ ਇਨਫੋਰਮੇਸ਼ਨ ਇਹਨੇ ਲੀਕ ਕੀਤੀ ਹੈ, ਅ, ਕਿਉਂਕਿ ਸੈਂਸਿਟਿਵ ਇਨਫੋਰਮੇਸ਼ਨ ਤਾਂ ਸ਼ੇਅਰ ਨਹੀਂ ਕੀਤੀ। ਉਹ ਸਾਰੇ ਤੱਥਾਂ ਦੇ ਅਸੀਂ ਜਿਹੜੀ ਹੈਗੇ ਜਾਂਚ।
ਸਰ, ਇਹ ਮੋਚੀ ਦਾ ਕੰਮ ਕੈਂਟ ਦੇ ਅੰਦਰ ਕਰਦਾ ਸੀ ਜਾਂ ਕਿੰਨੇ ਟਾਈਮ ਤੋਂ ਕਰਦਾ ਸੀ?
ਇਹ ਅ, ਤਕਰੀਬਨ ਸੱਤ ਅੱਠ ਸਾਲ ਤੋਂ, ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਹੈਗਾ ਥਾਣਾ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰ ਰਿਹਾ। ਬੇਸਿਕਲੀ ਰਹਿਣ ਵਾਲਾ ਬਿਹਾਰ ਦਾ ਹੈਗਾ। ਬਾਰਾਂ ਤੇਰਾਂ ਸਾਲ ਤੋਂ ਜਿਹੜਾ ਹੈਗਾ ਪੱਚੀ ਗਜ ਧੋਬੀਆਣਾ ਬਸਤੀ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਹਦੇ ਜਿਹੜੇ ਬਾਕੀ ਇਹਦਾ ਭਰਾ ਤੇ ਜਿਹੜੇ ਇਹਦੇ ਮਾਮੇ ਹੈਗੇ ਨੇ, ਉਹ ਵੀ ਅੰਦਰ ਹੀ ਕੰਮ ਕਰਦੇ ਸੀ ਮੋਚੀ ਦਾ।
ਫਿਲਹਾਲ ਕੀ ਧਾਰਾ ਲਾ ਕੇ ਅਰੈਸਟ ਕੀਤਾ ਸਰ ਇਹਨੂੰ?
ਫਿਲਹਾਲ ਜਿਹੜੀ ਹੈਗੀ ਇੱਕ ਸੌ ਬਵੰਜਾ ਬੀਐਨਐਸ ਦੀ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਹੈ। ਅ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਫਤੀਸ਼ ਦੇ ਵਿੱਚ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਲੜਕੀ ਪਾਕਿਸਤਾਨ ਦੀ ਹੈ ਜੀ ਗੱਲ ਕਰੀਏ।
ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਸਾਈਬਰ ਫਰਾਡਸ ਦੇ ਉੱਪਰ ਜਦੋਂ ਕਾਲਸ ਆਉਂਦੀਆਂ ਨੇ ਤੇ ਉਹਦੇ ਵਿੱਚ ਤੁਸੀਂ ਅ, ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਵੀ ਲੜਕਾ ਜਾਂ ਲੜਕੀ ਹੈ। ਸੋ ਉਹ ਜਦੋਂ ਉਹਨਾਂ ਨੇ ਚੈਟ ਦੇ ਉੱਪਰ ਕਹਿ ਤਾਂ ਬੇਸਿਕਲੀ ਆਪਣੇ ਨੂੰ ਲੜਕੀ ਦੱਸਿਆ, ਇਹਨੇ ਲੜਕੀ ਸਮਝ ਕੇ ਹੀ ਗੱਲ ਕੀਤੀ ਹੈ।
ਕੈਂਟ ਦੇ ਅੰਦਰ ਕੰਮ ਕਰਦਾ ਜੀ ਇਹ?
ਇਹ ਕੈਂਟ ਦੇ ਅੰਦਰ ਮੋਚੀ ਦਾ ਕੰਮ ਕਰਦਾ।